ਦੋਸਤੋ ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਮਿਲਟਰੀ ਲਿਟਰੇਚਰ ਫੈਸਟੀਵਲ ਜੋ ਕਿ ਸੁਖਨਾ ਕਲੱਬ ਚੰਡੀਗੜ੍ਹ ਦੇ ਵਿੱਚ ਲੱਗਿਆ ਹੋਇਆ ਹੈ ਤੁਸੀਂ ਸਾਡੇ ਨਾਲ ਬਣੇ ਰਹੋ ਅਸੀਂ ਤੁਹਾਨੂੰ ਵਿਖਾਵਾਂਗੇ ਫੌਜ ਨਾਲ ਸੰਬੰਧਤ ਵੱਖ-ਵੱਖਰਾ ਸਾਮਾਨ ਇਹ ਜਮੀਨੀ ਰਡਾਰ ਹੈ ਇਨਸਾਨ ਗੱਟੀਆਂ ਟੈਂਕਾਂ ਨੂੰ ਇਹ ਰਡਾਰ ਕਰਦਾ ਹੈ ਠੀਕ ਹੈ ਉਹਨਾਂ ਨੂੰ ਕੈਪਚਰ ਕਰਦਾ ਹੈ ਠੀਕ ਹੈ ਜੋ ਵੀ ਆਪਾਂ ਇਹਦੇ ਤੇ ਸੈੱਟ ਕਰਾਂਗੇ ਇਹ ਉਹ ਡਿਗਰੀ ਦੇ ਵਿੱਚ ਘੁੰਮੇਗਾ मान लो अपना डिग्री सेट की तीन सौ दस से तीन सौ पैंतालीस ये उसे डिग्री के बच्चे हरकत कर रहा है घूम रहा है ये ओनी डिग्री दिखाएगा ए डिग्री ये वेव छोड़ेगा वेव छोड़ने के बाद इसके अंदर जो भी आएगा आवाज़ करेगा जैसे गाड़ी की आवाज़ इंसान की आवाज़ उसको कैप्चर कर लेगा और इसको इसके ऊपर दिखाएगा उसके ऊपर ग्रीन कलर से दिखाएगा इंसान को रेड कलर से दिखाएगा गाड़ी को ऐसे अलग अलग कलर से दिखा रहा है कोडसैहन के जरिए और इसके ऊपर हैडफोन लग जाते हैं और आवाज़ सुन सकते हैं हम आवाज़ का कोड है अलग अलग आवाज़ जैसे गाड़ी गाड़ियों की आवाज़ अलग होगी टैंक की आवाज़ अलग होगी और जो इंसान बोलेगा उसकी आवाज़ अलग होगी तो इसके जरिए हम पता कर सकते हैं कौन है अगर ठीक है ये बॉर्डर एरिया में लगाया जाता है जहाँ पे बेल्टअप एरिया नहीं होता खाली जगह सर ये की चीज है, है जी तो मैम एम जी एल है मल्टीपर्पज ग्रेड रोड रोड उसको ऐसे करके पहले पॉइंट किया जाता है ਇਹ ਦੁਸ਼ਮਰ ਕੋ ਫਿਰ ਕੀਤਾ ਜਾਂਦਾ ਮਨ ਲ ਦੁਸ਼ਮਰ ਕਈ ਦੀਵਾਰ ਦੇ ਪਿੱਛੇ ਸੁਪਾ ਜਾਂ ਕੇ ਬੈਂਕਰ ਕੇ ਅੰਦਰ ਦੁਸ ਗਿਆ ਕੇ ਘਰ ਮੇਂ ਗੁਸ ਗਿਆ ਸੀਆਈਏ ਸੀਟੀ ਏਰੀਆ ਮੇਂ ਇਸ ਨੂੰ ਇਸ ਤਰ੍ਹਾਂ ਕੀਤਾ ਜਾਂਦਾ ਜਾਂਦਾ ਹੈ ਜੀ ਇਸ ਕੇ ਸਾਥ ਦੁਸ਼ਮਰ ਕੋ ਬੈਂਕ ਕੋ ਗਰਾਜ ਜੈਸਾ ਜੈ ਸਕਤਾ ਹੈ ਉਸ ਨੂੰ ਜਿਆਦਾ ਜਿਆਦਾ ਕੈਲਟੀ ਕੀਤਾ ਜਾ ਸਕਤਾ ਹੈ ਜਿਸ ਸਾਥ ਐਚਟੀਪੀ ਦਾ ਰੌਂਡ ਫੇਅ ਕੀਤਾ ਜਾਂਦਾ ਹੈ ਹਾਈ ਐਕਸਪੋਜ਼ਡ ਪਰਪਸ ਇਸ ਸਾਥ ਦੁਸ਼ਮਰ ਕੋ ਜਿਆਦਾ ਕੈਲਟੀ ਹੋਏਗੀ ਔਰ ਡੈਟਡ ਹੋ ਜਾਏਗਾ ਜੀ ਤੇ ਅਗਰ ਲੋਡ ਕਰੀਏ ਆਪਣੇ ਰੌਂਡ ਦੇ ਨਾਲ ਤੇ 14 ਕਿਲੋ ਜਾਸਪਾ ਦਾ ਵੀਟ ਆ ਜਾਏਗਾ ਉਹਨੇ 10 ਕਿਲੋ ਦੇ ਕਰੀਬ ਹੈਗਾ ਇਹ ਆ ਜੀ ਤੇ ਇੱਕ ਕੰਮ ਕਿਹੜੇ ਆਉ

ਤੇ ਜਿਹੜੀ ਤੁਸੀਂ ਚੀਜ਼ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਇਹ ਕਹਿੰਦੇ ਆ ਕਿ 1 ਮਿੰਟ ਦੇ ਵਿੱਚ 300 ਫਾਇਰ ਜਿਹੜੀ ਆ ਕਰ ਸਕਦੀ ਆ ਇਹਦਾ ਕੰਮ ਕੀ ਆ ਦਰਸ਼ਕੋ ਮੈਂ ਤੁਹਾਨੂੰ ਦੱਸ ਦਿੰਨੀ ਆ ਕਿ ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਇੱਕ ਰਡਾਰ ਜਿਹੜਾ ਹੈਗਾ ਆ ਉਹ ਲੱਗਿਆ ਹੋਇਆ ਆ ਇਹ ਕੋਈ ਵੀ ਚੀਜ਼ ਨੂੰ ਜਿਹੜੀ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਅਸਮਾਨ ਦੇ ਵਿੱਚ ਹੋਏਗੀ ਉਹਨੂੰ ਡਿਟੈਕਟ ਕਰਦਾ ਆ ਯਾਨੀ ਉਸ ਨੂੰ ਵੇਖਦਾ ਹੈਗਾ ਕਿ ਇਹ ਚੀਜ਼ ਹੈਗੀ ਆ ਫਿਰ ਕਹਿੰਦੇ ਆ ਕਿ ਇੱਥੋਂ ਜਿਹੜਾ ਹੈ ਉਸ ਟਾਰਗੇਟ ਨੂੰ ਇਹ ਸਿਲੈਕਟ ਕਰਦਾ ਆ ਉਸ ਤੋਂ ਬਾਅਦ ਕੀ ਹੁੰਦਾ ਜੋ ਤੁਸੀਂ ਦੂਸਰੇ ਪਾਸੇ ਵੇਖ ਰਹੇ ਹੋ ਇਹਦੇ ਜ਼ਰੀਏ ਜਿਹੜਾ ਹੈ ਉਸ ਦੇ ਉੱਤੇ ਫਾਇਰ ਕੀਤੇ ਜਾਂਦੇ ਆ ਇਹ 1 ਮਿੰਟ ਦੇ ਵਿੱਚ 300 ਫਾਇਰ ਜਿਹੜੀ ਹੈ ਲਗਾਤਾਰ ਕਰ ਸਕਦੀ ਹੈ ਇਹ ਦੋ ਤਰੀਕਿਆਂ ਦੇ ਨਾਲ ਕੰਮ ਕਰਦੀ ਹੈ ਇੱਕ ਤਾਂ ਉਸ ਰਡਾਰ ਦੀ ਮਦਦ ਦੇ ਨਾਲ ਟਾਰਗੇਟ ਨੂੰ ਜਿਹੜਾ ਹੈ ਸਿਲੈਕਟ ਕੀਤਾ ਜਾਂਦਾ ਹੈ ਤੇ ਉਹਦੇ ਉੱਤੇ ਜਿਹੜਾ ਹੈ ਫਾਇਰ ਕੀਤਾ ਜਾਂਦਾ ਆ ਉਸ ਤੋਂ ਇਲਾਵਾ ਜ਼ਿਕਰ ਆਪਾਂ ਦੂਸਰਾ ਤਰੀਕਾ ਦਸੀਏ ਤਾਂ ਇਹ ਜਿਹੜਾ ਹੱਥ ਦੇ ਨਾਲ ਮੈਨੂਅਲ ਵੀ ਜਿਹੜਾ ਹੈਗੀ ਹੈ ਫਾਇਰ ਕਰ ਸਕਦੀ ਹੈ ਕਹਿੰਦੇ ਕਿ ਇਹਦੇ ਵਿੱਚ ਜਿਹੜਾ ਹੈਗਾ ਤੁਸੀਂ ਟਾਰਗੇਟ ਨੂੰ ਸਿਲੈਕਟ ਕਰਦੇ ਹੈਗੇ ਤੇ ਉਸ ਤੋਂ ਬਾਅਦ ਜਿਹੜਾ ਹੈ ਤੁਸੀਂ ਫਾਇਰ ਵੀ ਕਰ ਸਕਦੇ ਹੈਗੇ ਹੋ ਦਰਸ਼ਕੋ ਤੁਸੀਂ ਸਾਡੇ ਨਾਲ ਬਣੇ ਰਹੋ ਅਸੀਂ ਤੁਹਾਨੂੰ ਇਸ ਮਿਲਟਰੀ ਫੈਸਟ ਦੇ ਵਿੱਚ ਬਹੁਤ ਸਾਰੀਆਂ ਹੋਰ ਵੀ ਚੀਜ਼ਾਂ ਦਿਖਾਵਾਂਗੇ मैम एट्टी वन एम एम ओटार एक फेंट्री का अपना है जी इसका जो मैक्सिमम रेंज है इसका बावन सौ मीटर इसका रेंज है और ये इंडायरेक्ट फायर करने की काबिलियत रखता है oh, be और इसमें तीन प्रकार का होता एच ई स्मोक और इल्यूमिनेटिंग एच ई जैसे दुश्मन को बर्बाद करने के लिए स्मोक है स्मोक स्क्रीन बनाने के लिए अपने ट्रूप्स को एडवांस करने के लिए और एक इसमें होता है इल्यूमिनेटिंग दुश्मन की जैसे लोकेशन देखने रात के समय दुश्मन को बर्बाद करना तो इल्यूमिनेटिंग के जरिए क्या करें किया जाएगा उससे पहले ਇਲਾਕੇ ਕੋ ਦੇਖਾ ਜਾਏਗਾ ਫਿਰ ਉਸ ਕੇ ਉਪਰ ਕਿਆ ਐਚੀ ਰੌਂਡ ਕਰ ਕਰਕੇ ਉਸ ਕੋ ਬਰਵਾਇਆ ਜਾਏਗਾ ਇਹ ਇੱਕ ਮੋਟਾਰ ਕੇ ਉਪਰ ਤਿੰਨ ਕ੍ਰਿਊ ਕੰਮ ਕਰਦੇ ਹਨ ਇਹ ਆਰਮੀ ਪੋਸਟ ਆਫਿਸ ਕਵਰ ਹੁੰਦੇ ਆ ਆਰ ਆਪੀਓ ਕਵਰਸ ਜਿਹੜੇ ਬ੍ਰਿਗੇਡੀਅਰ ਰੇਕ ਨੇ ਸਟਾਰਟ ਕੀਤਾ ਸੀ ਆਰਮੀ ਪੋਸਟਲ ਸਰਵਿਸ ਜਦੋਂ ਕਿਸੇ ਅਰੇਂਜਮੈਂਟ ਦੇ ਕੋਈ ਸਿਲਵਰ ਜੁਬਲੀ 골ਡਨ ਜੁਬਲੀ ਜਾਂ ਉਹਨਾਂ ਦੀ ਕੋਈ ਸੈਂਟੇਨਰੀ ਹੁੰਦੀ ਹੈ ਤੇ ਇਹ ਉਹਨਾਂ ਦੀ ਇਨਫੋਰਮੇਸ਼ਨ ਦੇ ਨਾਲ ਇੱਕ ਕਵਰ ਜਿਸ਼ੂ ਕੀਤੇ ਜਾਂਦੇ ਸੀ ਇਹ ਸਾਰੇ ਇੱਥੇ ਸਿੱਖ ਅਰੇਂਜਮੈਂਟ ਕਿਉਂਕਿ ਮੇਰਾ ਥੀਮ ਸਿੱਖੇ ਤੋਂ ਮੈਂ ਇਹ ਸਿੱਖ ਅਰੇਂਜਮੈਂਟ ਸਿੱਖ ਲਾਈਟ ਇਨਵੈਂਟਰੀ ਉਹਨਾਂ ਦੇ ਜਿੰਨੇ ਵੀ ਅੱਜ ਤੱਕ ਕਵਰ ਇਸ਼ੂ ਹੋਏ ਆ ਇਹ ਸਾਰੇ ਐਪੀਓ ਕਵਰਸ ਆ ਜਿਹੜੇ ਡਿਸਪਲੇ ਕੀਤੇ ਗਏ ਆ ਇਸ ਤੋਂ ਇਲਾਵਾ ਨੈਕਸਟ ਕਲੈਕਸ਼ਨ ਸਾਡੀ ਜਿਹੜੀ 6 ਸਟੈਂਪਸ ਐਂਡ ਸਪੈਸ਼ਲ ਕਵਰਸ ਐਂਡ ਫਰਸਟ ਡੇ ਕਵਰਸ ਵਰਲਡਵਾਈਡ ਅੱਜ ਤੱਕ ਸਿੱਖਾਂ ਦੇ ਉੱਤੇ ਜਿੰਨੀਆਂ ਸਟੈਂਪਸ ਨਿਕਲੀਆਂ ਦ ਵੈਰੀ ਫਰਸਟ ਸਟੈਂਪ ਜਿਹੜੀ ਆ ਉਹ ਬ੍ਰਿਟਿਸ਼ ਇੰਡੀਆ ਦੇ ਟਾਈਮ ਤੇ 1935 ਦੇ ਵਿੱਚ ਕਿੰਗ ਜਾਰਜ 5 ਨੇ ਇਸ਼ੂ ਕੀਤੀ ਸੀ ਉਹਨਾਂ ਦੀ ਸਿਲਵਰ ਜੁਬਲੀ ਸੀ 1935 ਤੇ ਦਰਬਾਰ ਸਾਹਿਬ ਦਾ ਇੱਕ ਪੋਸਟ ਕਾਰਡ ਮੇਰਾ ਬਾਬਾ ਨਾਨਕ ਦਾ ਪੋਸਟ ਕਾਰਡ ਤੇ ਦਰਬਾਰ ਸਾਹਿਬ ਤੇ ਸਟੈਂਪ ਨਿਕਲੀ ਸੀ ਉਸ ਤੋਂ ਬਾਅਦ ਇੰਡੀਆ ਗਵਰਨਮੈਂਟ ਨੇ ਵੀ ਗੁਰਨਾਨ ਦੇਵ ਜੀ 500 ਸਾਲ ਤੇ ਇੱਕ ਗੁਰਨਾਨ ਦੇਵ ਜੀ ਦੀ ਨਨਕਾਣਾ ਸਾਹਿਬ ਦੀ ਇੱਕ ਸਟੈਂਪ ਸ਼ੂ ਕੀਤੀ। ਨੇਪਾਲ ਗਵਰਨਮੈਂਟ ਨੇ ਇੱਕ ਖੰਡੇ ਵਾਲਾ ਇੱਕ ਕਵਰ ਸ਼ੂ ਕੀਤਾ। ਐਂਡ ਆਈ ਪਾਕਿਸਤਾਨ ਦੀ ਪਹਿਲੀ ਸਿਕ ਸਟੈਂਪ ਹੈ। ਡੇਰਾ ਸਾਹਿਬ ਗੁਰੂਆਂਾ ਤੇ। ਡੇਰਾ ਸਾਹਿਬ ਲਾਹੌਰ ਦੇ ਉੱਤੇ ਗੁਰੂ ਅਰਜਨ ਦੇਵ ਜੀ ਦੇ 400 ਸਾਲਾ ਸ਼ਹੀਦੀ ਦੇ ਉੱਤੇ ਪਾਕਿਸਤਾਨ ਨੇ ਪਹਿਲੀ ਸਿੱਖਾਂ ਦੇ ਉੱਤੇ ਟਿਕਟ ਨਿਕਲੀ। ਪਾਕਿਸਤਾਨ ਦੇ ਸਟੇ ਪਿਕਚਰ ਪੋਸਟ ਕਾਰਡ ਦਾ ਜਿਨ੍ਹਾਂ ਤੇ ਟਿਕਟ ਲਗਾ ਕੇ ਕੈਨਸਲੇਸ਼ਨ ਕੀਤੀ ਗਈ। ਫਿਰ ਉਸ ਤੋਂ ਬਾਅਦ ਸਿਕ ਸ਼੍ਰਾਇਨਸ ਹੈ। ਸਿਕ ਹੈਂਡਸ ਹੈ। ਸਿਕਸ ਇਨ ਪੋਲਿਟਿਕਸ ਸਿਕਸ ਇਨ ਆਰਟ ਇਹ ਜਿਹੜੇ ਫੋਰਨ ਇਨਫਲੂਐਂਸ ਜਿਹੜਾ ਦੇਖੋ ਕੈਨੇਡਾ ਨੇ ਸਿੱਖਾਂ ਦੇ ਉੱਤੇ ਖੰਡੇ ਦੇ ਉੱਤੇ ਇੱਕ ਟਿਕਟ ਜਾਰੀ ਕੀਤੀ ਹੈ। ਐਵੇਂ ਇੰਗਲੈਂਡ ਨੇ ਸੈਟਲਰ ਫੇਲ ਤੇ ਸਿੱਖ ਯੂਥ ਵੀਕ ਫੋਟੋ ਦਿੱਤੀ ਹੈ। ਉਸ ਤੋਂ ਇਲਾਵਾ ਜਿਹੜੇ ਵਾਰੀਅਰਸ ਹੋਏ ਆ ਜਾਂ ਜਿੰਨ ਸਿੱਖ ਆਰਮੀ ਦੇ ਉੱਤੇ ਜਿਹੜੀਆਂ ਸਟੈਂਪਸ ਨਿਕਲੀਆਂ ਜੋ ਡਿਸਪਲੇ ਕੀਤੀਆਂ ਹੋਈਆਂ। ਜਿਹੜੀਆਂ ਪੰਜਾਬ ਦੀਆਂ ਸਿੱਖ ਸਟੇਟਾਂ ਸੀਗੀਆਂ ਜਿਨ੍ਹਾਂ ਤੇ ਨਾਬਾ ਪਟਿਆਲਾ ਜੀਂਦ ਫਰੀਦਕੋਟ ਉਹਨਾਂ ਨੇ ਵੀ ਬ੍ਰਿਟਿਸ਼ ਇੰਡੀਆ ਦੇ ਟਾਈਮ ਤੇ ਵਿਕਟੋਰੀਆ ਕੁਈਨ ਦੇ ਉੱਪਰ ਆਪਣਾ ਓਵਰਪ੍ਰਿੰਟ ਨਾਬਾ ਸਟੇਟ ਲਿਖ ਕੇ ਮੋਨੋਗ੍ਰਾਮ ਬਣਾ ਕੇ ਇਹ ਇਨਵੈਲਪ ਤੇ ਪੋਸਟਕਾਡ ਚਲਾਏ ਇਹ ਸਾਰੇ ਉਹ ਇੱਥੇ ਸ਼ੋਅ ਕੀਤੇ ਗਏ ਆ ਆਜ਼ਾਦ ਹਿੰਦ ਫੋਜ ਆ ਜਿਹੜੀਆਂ ਸਿੱਖ ਸਿੱਖਾਂ ਦੇ ਸ਼ਹਿਰਾਂ ਦੀਆਂ ਕੈਂਸਲੇਸ਼ਨਸ ਆ ਉਹ ਕਲੈਕਟ ਕੀਤੀਆਂ ਉਸ ਤੋਂ ਬਾਅਦ ਨੈਕਸਟ ਅਸੀਂ ਆ ਜਾਂਦੇ ਆਂ ਪਲੀਜ਼ ਇਹ ਪੇਂਟਿੰਗ ਜਿਹੜੀਆਂ ਇਹ ਅੱਜ ਤੋਂ 100 ਸਾਲ ਪਹਿਲਾਂ ਜਿਹੜੀਆਂ ਮਹਾਰਾਜਾ ਰਣਜੀਤ ਸਿੰਘ ਤੇ ਗੁਰਗੋਬਿੰਦ ਸਿੰਘ ਜੀ ਦੀ ਆਈਵਰੀ ਦੇ ਉੱਤੇ ਹਾਥੀਦੰਦ ਦੇ ਉੱਪਰ ਪੇਂਟਿੰਗ ਬਣੀ ਹੋਈ ਹੈ। ਇਹ ਮਿਨੇਚਰ ਸੀਖਾਟ ਹੈ ਜਿਹੜਾ ਮਹਾਰਾਜਾ ਰਣਜੀਤ ਸਿੰਘ ਦੇ ਟਾਈਮ 'ਤੇ ਡਿਵੈਲਪ ਹੋਇਆ ਸੀ। ਇਹ ਤੀਰ ਨੇ ਜਿਹੜੇ ਇਹ ਅੱਜ ਤੋਂ 300 ਸਾਲ ਪਹਿਲੇ ਆ ਇਹ ਉਹਨਾਂ ਪਰਿਵਾਰਾਂ ਕੋਲੋਂ ਮਿਲੇ ਆ ਜਿਨ੍ਹਾਂ ਨੇ ਗੁਰੂ ਸਾਹਿਬ ਦੀਆਂ ਫੌਜਾਂ ਦੇ ਵਿੱਚ ਲੜੇ। ਉਹਨਾਂ ਕੋਲੋਂ ਇਹ ਤੀਰ ਮਿਲੇ ਆ। ਉਸ ਤੋਂ ਇਲਾਵਾ ਜਿਹੜੇ ਮੈਡਲ ਆ ਜਿੱਤੇ ਦਿਖਾਏ ਗਏ ਆ ਉਹ ਸਿੱਖ ਸਿੱਖ ਅਰੇਂਜਮੈਂਟ ਦੇ ਉਹ ਮੈਡਲ ਜਿਹੜੇ ਫਸਟ ਉਹਨਾਂ ਦੇ ਬੈਜਸ ਐ ਅਲੱਗ ਅਲੱਗ ਰੈਗੂਲਮੈਂਟ ਦੇ ਬੈਜਸ ਐ ਇਹ ਵਰਲਡ ਵਾਰ 1 ਵਰਲਡ ਵਾਰ 2 ਆਫਟਰ ਇੰਡੀਪੈਂਡੈਂਸ ਜਿਹੜੀਆਂ 1962 1965 1971 ਦੀਆਂ ਲੜਾਈਆਂ ਇਹ ਸਾਰੇ ਉਹਨਾਂ ਦੇ ਮੈਡਲ ਆ ਜਿੱਥੇ ਦਿਖਾਏਗੇ ਇਹ ਤੁਹਾਨੂੰ ਜਾਣ ਕੇ हैरानी ਹੋਏਗੀ ਕਿ ਅੱਜ ਤੋਂ 60 ਸਾਲ ਪਹਿਲਾਂ 1950 60 ਦੇ ਵਿੱਚ ਸਾਈਕਲ ਚਲਾਉਣ ਲਈ ਵੀ ਲਾਇਸੈਂਸ ਬਣਵਾਉਣਾ ਪੈਂਦਾ ਸੀ ਔਰ ਉਹਦੇ ਲਈ ਇੱਕ ਟੋਕਨ ਇਸ਼ੂ ਕੀਤਾ ਜਾਂਦਾ ਸੀ ਨਗਰ ਪੰਚਾਇਤ ਵੱਲੋਂ ਜਿਹੜਾ ਸਾਈਕਲ ਦੇ ਉੱਤੇ ਲਗਾਉਣਾ ਜ਼ਰੂਰੀ ਸੀ ਇਹ ਟੋਕਨ ਨਾ ਕਰ ਨਹੀਂ ਹੁੰਦਾ ਸੀ ਤੇ ਚੈਕਿੰਗ ਦੌਰਾਨ ਅਗਰ ਪਕੜਿਆ ਜਾਂਦਾ ਤੇ ਜੁਰਮਾਨਾ ਹੁੰਦਾ ਸੀ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੈਂ ਅਪਿੰਦਰ ਸਿੰਘ ਚਹਿਲ ਇੱਕ ਇੰਜੀਨੀਅਰ ਬਾਈ ਪ੍ਰੋਫੈਸ਼ਨ ਬੇਟਾ ਹੈਗਾ ਮੇਰੇ ਫਾਦਰ ਸਾਹਿਬ ਕਰਨਲ ਬਲਦੇਵ ਸਿੰਘ ਚਹਿਲ ਫੋਰਸਿਕ ਦੇ ਆਫੀਸਰ ਨੇ ਉਹਨਾਂ ਨੇ 1965 ਦੀ ਵਾਰ ਬੈਟਲ ਆਫ ਬਰਕੀਚ ਪਾਰਟਿਸਪੇਟ ਕਰਿਆ ਹੋਇਆ 1962 ਵਾਰ 1970 ਵਾਰ ਲੜੀ ਹੋਈ ਹੈ ਤੇ ਮੈਨੂੰ ਗਰਵ ਹੈ ਕਿ ਉਹਨਾਂ ਨੇ ਸਾਰੀ ਵਾਰਸ ਦੇਖੀਆਂ ਨੇ ਲੜੀਆਂ ਨੇ ਉਹਨਾਂ ਦਾ ਬੇਟਾ ਹੋਣ ਕਰਕੇ ਮੈਨੂੰ ਕਾਫੀ ਅੱਛੀ ਨੋਲੇਜ ਹੈ ਔਰ ਮੇਰੀ ਅੱਛੀ ਕਲੈਕਸ਼ਨ ਹੈਗੀ ਔਨ ਸਪੈਸ਼ਲ ਕਵਰਸ ਉਹ ਕਲੈਕਸ਼ਨ ਮੈਂ ਇੱਥੇ ਦਿਖਾਈ ਮਿਲਟਰੀ ਲਿਟਰੇਚਰ ਫੈਸਟੀਵਲ ਦਿਖਾ ਰਿਹਾ ਤਾਂ ਕਿ ਜਿਹੜੀ ਸਾਡੀ ਯੰਗਰ ਜਨਰੇਸ਼ਨ ਹੈ ਉਹਨੂੰ ਪਤਾ ਚੱਲੇ ਕਿ 1965 ਦੀ ਵਾਰ ਕਿਵੇਂ ਸੀਗੀ ਕੀ ਸੀਗੀ ਕਿਹਨਾਂ ਕਿਹਨਾਂ ਨੂੰ ਬੈਟਲ ਆਨਰ ਮਿਲੇ ਥੀਟਰ ਆਨਰਸ ਮਿਲੇ ਇਹ ਵਾਰ 60 ਸਾਲ ਪਹਿਲਾਂ ਲੜੀ ਗਈ ਸੀਗੀ ਤੇ ਇੱਕ ਜਨਰੇਸ਼ਨ ਜਾ ਚੁੱਕੀ ਹੈ ਪੂਰੀ ਤੇ ਜਿਹੜੀ ਹੁੰਦੀ ਜਨਰੇਸ਼ਨ ਹੈ ਉਹਨਾਂ ਨੂੰ ਇਸ ਚੀਜ਼ ਬਾਰੇ ਬਹੁਤ ਘੱਟ ਗਿਆਨ ਹੈ ਇਸ ਕਰਕੇ ਮੈਂ ਆਪਣੀ ਪ੍ਰੈਜੈਂਟੇਸ਼ਨ ਨੂੰ ਪਬਲਿਕ ਵਾਸਤੇ ਡਿਸਪਲੇ ਕਰਕੇ ਸਾਰਿਆਂ ਨੂੰ ਅਵੇਅਰ ਕਰਨਾ ਚਾਹੁੰਦਾ ਹਾਂ ਸ਼ੋਅ ਕਰਨਾ ਸ਼ੋਕੇਸ ਕਰਨਾ ਚਾਹੁੰਦਾ ਹਾਂ ਤੇ ਉਹਨਾਂ ਦੀ ਨੌਲੇਜ ਇਨਹਾਂਸ ਕਰਨਾ ਚਾਹੁੰਦਾ ਹਾਂ ਤਾਕੀ ਉਹਨਾਂ ਨੂੰ ਪਤਾ ਚੱਲੇ 65 ਦਿਵਾਰ ਕੌਣ ਕੌਣ ਵਾਰ ਹੀਰੋ ਸੀ ਕਿ ਕਿਹੜੀ ਰੈਜਿਮੈਂਟਸ ਨੇ ਪਾਰਟਿਸਿਪੇਟ ਕਰਿਆ ਕਿਹੜੀ ਬੈਟਲਸ ਲੜੀਆਂ ਗਈਆਂ ਅਸੀਂ ਪਾਕਿਸਤਾਨ ਦੇ ਜਿਹੜੇ ਗਲਤ ਮਨਸੂਬੇ ਸੀਗੇ ਉਹਨਾਂ ਨੂੰ ਕਿਵੇਂ ਹਰਾ ਸਕੇ ਜਨਰਲ ਹਰਬਖਸ਼ ਸਿੰਘ ਇਹ ਵੈਸਟਰਨ ਕਮਾਂਡ ਦੇ ਚੀਫ ਸੀਗੇ ਤਦ ਇਹ ਸਿੰਗਲ ਮੈਨ ਆਰਮੀ ਸੀਗੇ ਜਿਨ੍ਹਾਂ ਕਰਕੇ ਅਸੀਂ ਪਾਕਿਸਤਾਨ ਦਾ ਮੋਮੈਂਟਮ ਜਿਹੜਾ ਵਾਰ ਦਾ ਸੀਗਾ ਉਹਨੂੰ ਤੋੜ ਸਕੇ ਤੇ ਅਸੀਂ ਖੁਦ ਲਾਹੌਰ ਤੋਂ ਨੇੜੇ ਤੱਕ ਪਹੁੰਚ ਗਏ ਸੀਗੇ ਦੋਸਤੋ ਇਸ ਫੈਸਟੀਵਲ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸਾਰੀਆਂ ਸਟਾਲਸ ਜਿਹੜੀਆਂ ਨੇ ਉਹ ਵੀ ਲੱਗੀਆਂ ਨੇ ਇਸ ਤੋਂ ਇਲਾਵਾ ਇੱਥੇ ਖਾਣ ਪੀਣ ਦੇ ਲਈ ਵੱਖ-ਵੱਖਰੇ ਸਟੇਟਾਂ ਦੇ ਜਿਹੜੇ ਪਕਵਾਨ ਹੈਗੇ ਆ ਉਹਨਾਂ ਦੀਆਂ ਸਟਾਲਸ ਵੀ ਲੱਗੀਆਂ ਹੈਗੀਆਂ ਆ ਦੋਸਤੋ ਇਸ ਵਕਤ ਜਿਹੜੀ ਚੀਜ਼ ਤੁਸੀਂ ਆਪਣੀ ਸਕਰੀਨ ਦੇ ਉੱਤੇ ਦੇਖ ਰਹੇ ਹੋ ਇਹ ਕੀ ਹੈ ਕਿ ਇਸ ਦੇ ذریعے ਇਹ ਦੇਖਿਆ ਜਾਂਦਾ ਕਿ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਹਵਾ ਦੇ ਵਿੱਚ ਕੋਈ ਵੀ ਚੀਜ਼ ਹੈਗੀ ਹੈ ਇਹ ਉਹਨੂੰ ਲੱਭਦਾ ਹੈਗਾ ਤੇ ਫਿਰ ਉਸ ਨੂੰ ਜਿਹੜਾ ਹੈਗਾ ਇਹ ਤਬਾਹ ਕਰ ਦਿੰਦਾ ਹੈਗਾ ਆ ਜਿਵੇਂ ਪਿੱਛੇ ਜੇ ਤੁਸੀਂ ਦੇਖਿਆ ਹੋਊਗਾ ਜਦੋਂ ਭਾਰਤ ਪਾਕਿਸਤਾਨ ਦੇ ਦਿਵਾਲੀ ਜਿਹੜਾ ਇਹ ਤਨਾ ਕਮ ਹਾਲ ਬਣਿਆ ਹੋਇਆ ਸੀ ਤਾਂ ਉਹਦੋਂ ਕਹਿੰਦੇ ਸੀਗੇ ਕਿ ਬਹੁਤ ਸਾਰੇ ਡਰੋਨ ਜਿਹੜੇ ਆ ਉਹਨਾਂ ਨੂੰ ਸੁੱਟ ਦਿੱਤਾ ਗਿਆ ਸੀ ਥੱਲੇ ਤੇ ਕਹਿੰਦੇ ਕਿ ਇਹੋ ਜੇ ਸਿਸਟਮ ਦੀ ਉਦੋਂ ਵਰਤੋਂ ਕੀਤੀ ਗਈ ਸੀ ਇਹ 20 ਕਿਲੋਮੀਟਰ ਦੇ ਘੇਰੇ ਦੇ ਵਿੱਚ ਵੀ ਜਿੰਨੀ ਵੀ ਹਵਾ ਦੇ ਵਿੱਚ ਕੋਈ ਚੀਜ਼ ਹੋਏਗੀ ਇਹ ਉਹਨੂੰ ਪਹਿਲਾਂ ਲੱਭਦਾ ਹੈਗਾ ਤੇ ਫਿਰ ਉਸ ਨੂੰ ਜੜਾਇਆ ਤਬਾਹ ਕਰ ਦਿੰਦਾ ਆ